ਹੀਓ ਹੂੰ ਹੀਓ
ਓਏ ਨਾ ਪੀਲੇ ਲਿਫਾਫੇ ਲਵਾਈਏ, ਜਿੰਮ ਲਾ ਲੈ ਤੇ ਗੱਡੀ ਕੱਢਣ ਲੱਗ ਜਾਣੀ ਆ।
ਗੱਲ ਤੇ ਮੇਰੀ ਮਾੜੀ ਮਾੜੀ ਗੱਲ ਤੇ ਲੜਾਈ ਹੋਣੀ ਤੁਹਾਡੇ ਨਾਲ।
ਤੇ ਉਹ ਧੁੰਦ ਸਾਨੂੰ ਸੜਕ
ਜਮਾਂ ਹੀ ਜੀ ਨਹੀਂ ਕਰਦਾ ਤਾਂ ਹੀ ਆਉਣ ਨੂੰ।
ਤਾਂ ਹੀ ਜ਼ਿਆਦਾ ਸਾਲਾ ਤੁਹਾਡੇ ਨਾਲ।
ਐਡੇ ਐਡੇ ਪੀਲੇ ਸਾਈਨ ਬੋਰਡ ਏਡੇ ਲੱਗੇ, ਕਹਿੰਦਾ।
ਸਾਡਾ ਕਸੂਰ ਦੱਸ ਤੇ ਕੀ ਆ? ਬਹੁਤ ਚਾਰ ਸੌ ਸਾਲ ਤੋਂ ਜਿੰਮ ਲਾਉਂਦਾ, ਮੈਨੂੰ ਸਵਾਲ ਨਹੀਂ ਪਹਿਲੇ ਆਇਆ ਤੂੰ ਵੀ ਲੈ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? Back to basic. Aman we treadmill ਆ ਗਈ, ਗੁਰਦੀਪ ਨੂੰ ਵੀ ਲਾਇਆ। ਅੱਜ ਗੁਰਦੀਪ ਦਸ ਮਿੰਟ ਤੇ ਪਹੁੰਚਣ ਵਾਲੀ ਆ। ਇਨਕਲਾਈਨ ਮਤਲਬ ਇਹਦਾ ਪੰਦਰਾਂ ਤੇ ਹੈਗਾ ਆ।
ਕੀ ਨਿਗਾਹ ਮੇਰੇ ਤੇ ਕਰ ਲੇਗਾ?
ਟ੍ਰੈਡਮਿਲ ਚਲਾ ਚੁੱਪ ਕਰਕੇ, ਜਵਾਕ ਨਾ ਬਣ ਇੱਥੇ।
ਚਾਹ ਜਦੋਂ ਪੀਣੀ ਉਦੋਂ ਮੈਂ ਪੀ ਲੈਣੀ।
ਮੈਂ ਵੇਖੀ ਚਾਹ ਦੇ ਭਾਂਡੇ ਨਾ ਚੱਕ ਕੇ ਘਰੋਂ ਬਾਹਰ ਮਾਰੇ ਤਾਂ ਪੱਤੀ ਹੋਈ ਗਵਾ ਦੇਣੀ ਵਿੱਚੋਂ।
ਤਮਾਰ ਗਵਾ।
ਫੇਕਦੇ ਰਹੋ।
ਕੁੰਡੀ ਪਾ ਮੰਨਾ।
ਮੈਂ ਨਾ ਪਾ ਕੇ ਕੁੰਡੀ ਰਹਿਣ ਦੇ, ਮੈਂ ਨਹੀਂ ਪਾਉਣੀਗਾ ਐਵੇਂ।
ਹੋ ਗਈ ਹਟੂ।
ਆਪਾਂ ਨੇ ਸਾਰੇ ਜੀ ਵਿਆਹ ਤੋਂ ਪਹਿਲਾਂ ਸਾਰੇ ਬਦਲੇ ਕਰ ਦੇਣੇ ਆਪਾਂ।
ਨਹੀਂ, ਆਪਣਾ ਟੱਬਰ ਸਾਰਾ ਟ੍ਰੈਡਮਿਲ ਤੇ ਆ।
ਹਾਂ, ਕੋਟਮੈਂਟ ਆ। ਕਾਕਲੀ ਵੱਜ ਗਿਆ ਇੱਕ। ਓਏ ਆ ਇੱਕ ਕਾਕਲੀ ਵੱਜ ਗਿਆ।
ਆਵੇ ਤਾਂ ਕਿਵੇਂ ਮਲ ਮਲ ਲਾਈ ਜਾਂਦਾ।
ਇਹ ਕਾਕਲੀ ਦਾ ਜਿਹੜਾ ਸੈਂਡਵਿਚ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੇਟ ਹੋ ਗਈ ਅੱਜ। ਹੀਓ ਹੂੰ ਹੀਓ
ਪੰਜ ਚਾਰ ਮਿੰਟ ਹੀ ਆ।
ਲੇਟ ਹੋ ਗਈ ਅੱਜ। ਨਹੀਂ ਮੋਟਾ ਕੱਢ ਲੂ ਗੱਡੀ ਕਿਤੇ ਕਿ ਨਹੀਂ? ਮੈਨੂੰ ਨਹੀਂ ਲੱਗਦਾ ਕੱਢ ਲੂ। ਬੜੀ ਬੇਈਮਾਨੀ ਕਰਦਾ, ਕਹਿੰਦਾ ਨਾ। ਤੋਬਾ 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 ਤੋਬਾ। Good morning, hey friends, good morning. ਮੋਟਾ ਕੱਢ ਲੂ ਗੱਡੀ ਕਿਤੇ ਕਿ ਨਹੀਂ? ਮੈਨੂੰ ਨਹੀਂ ਲੱਗਦਾ ਕੱਢ ਦੂ ਸੌਖੇ। ਬੜੀ ਬੇਈਮਾਨੀ ਕਰਦਾ, ਕਹਿੰਦਾ ਨਾ ਮੈਂ ਨਹੀਂ ਜਾਂਦਾ।
ਛੱਬ ਲਿਆ ਥੱਲੇ ਲਾ ਦੇ। ਭੁੰਡੀ ਵਾਲੇ ਚੰਗਾ, ਭੁੰਡੀ ਵਿੱਚ ਵਿੱਚ ਲਈ ਆ, ਐਡੀਆਂ ਲਾਈਟਾਂ ਲਾਉਣੀਆਂ ਫਿਰ ਵੀ।
ਕੀ ਕਰਾਂਗੇ ਆਪਾਂ? ਉਹ ਲਾਈਟਾਂ ਉੱਤੇ ਕਿਹੜਾ ਕਰ। ਓਏ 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 ਓਏ।
ਓਏ ਨਾ ਪੀਲੇ ਲਿਫਾਫੇ ਲਵਾਈਏ, ਜਿੰਮ ਲਾ ਲੈ ਤੇ ਗੱਡੀ ਕੱਢਣ ਲੱਗ ਜਾਣੀ ਆ।
ਤੇ ਉਧਰ ਕਣਕ ਨੂੰ ਪਾਣੀ ਵੀ ਲੱਗਾ, ਅੱਧੀ ਲੱਗਣੀ ਪੈਰ ਨੂੰ।
ਭੁੰਡੀ ਵਾਲਾ ਐ ਨਾ ਮੂੰਹ ਬਾਹਰ ਕੱਢੀ ਜਾਂਦਾ ਵਾ।
ਅਰੇ ਗੱਲ ਤੇ ਮੇਰੀ ਮਾੜੀ ਮਾੜੀ ਗੱਲ ਤੇ ਲੜਾਈ ਹੋਣੀ ਤੁਹਾਡੇ ਨਾਲ।
ਤੇ ਉਹ ਧੁੰਦ ਸਾਨੂੰ ਸੜਕ
ਜਮਾਂ ਹੀ ਜੀ ਨਹੀਂ ਕਰਦਾ ਤਾਂ ਹੀ ਆਉਣ ਨੂੰ।
ਚਲੋ ਉਹੀ ਚੱਲੀਏ, ਧੁੰਦ ਬਹੁਤ ਹੈ। ਉਹ ਬਾਰੀ ਤਾਂ ਬੰਦ ਕਰ ਦੇ, ਉਹ ਬਾਰੀ।
ਕੀ ਹੋਇਆ?
ਲਾ ਦੇ ਪੁਲ ਚ ਸੇਮ ਚ।
ਸਾਲਾ ਪਿੱਛੇ ਆ ਕੇ ਗੱਡੀ ਗੱਡੀ ਨਹੀਂ ਚੱਲੀ, ਹੁਣ ਪਿੱਛੇ ਆ ਕੇ ਬਹਿ ਗਿਆ ਸਾਲਾ। ਸੇਮ ਚਲਾ ਦੇ ਅੱਗੇ ਗੱਡੀ, ਓਏ ਗੱਡੀ ਸੇਮ ਚਲਾ ਤੇ ਲੱਗਾ ਈ। ਸਾਲਾ ਭੁੰਡੀ ਵਾਲਾ ਚੰਗਾ ਤੇਰੇ ਨਾਲ, ਵੇਖੀ ਅਦੀਂਦਾ ਨਹੀਂ, ਮੈਂ ਪਿੱਛੇ ਚੱਲਾਂ ਲੈ।
ਉਹ ਤੁਹਾਡੀ ਭੈਣ ਨੂੰ ਆ ਕੀ ਹੋਏ, ਆ ਕੀ ਨਹੀਂ ਹੈ ਥੱਲੇ
ਵਾਲਾ ਤੇ ਕਿੱਥੇ ਲੱਤਾਂ ਨੂੰ ਫਿਰ ਕੋਈ ਨਹੀਂ, ਠੰਡ ਹੁਣ ਤਾਂ ਨਹੀਂ ਲੱਗਣੀ।
ਜਾ ਮੋਟਾ ਬ੍ਰੇਕ ਥੱਲੇ ਕਿਵੇਂ ਲਾਈ। ਲਓ ਜੀ ਟਰੈਕ ਹੁਣ ਗਾਂ ਹੀ ਲੈ ਲੋਗੇ ਗੱਡੀ ਕੇ ਵੈਸੇ ਜਿਮ ਸਾਡੀ ਕਿੱਧਰ ਰਹਿ ਗਈ। ਮੋਟਾ ਨਾ ਸਾਰਾ ਬਲਾਰ ਹੀ ਬਲਾਰ ਹੋਇਆ ਪਿਆ।
ਉਹ ਕਹਿੰਦਾ ਮੈਨੂੰ ਨੇੜੇ ਆ ਕੇ ਦੇਖਦਾ ਸੀ, ਜਿਹੜੇ ਠੋਕਦੇ ਨੇ ਕਮਲਿਆਂ 'ਚ।
ਕਹਿੰਦਾ ਵੱਡੇ ਰੋਡ ਤੇ ਚੜ ਵੀ ਗਏ।
ਹਾਂ,
ਨਹੀਂ ਨਹੀਂ ਆ ਗਿਆ ਆ ਗਿਆ, ਆ ਠੀਕ ਆ। ਨਹੀਂ ਆ ਰੋਡ ਠੀਕ ਆ, ਓਕੇ ਆ। ਇਹ ਡਰਾਈਵਰ ਦਾ ਫਰਕ ਹੁੰਦਾ ਵੈਸੇ ਵੀ।
ਉਹਨੂੰ ਦੇਖਦਾ ਨਹੀਂ ਨਾ, ਅੰਨਾ ਪਿਆ ਏਡਾ ਕੱਚਾ ਕੋਈ।
ਆਪਣਾ ਪਿੱਛੇ ਪੈ ਗਿਆ ਜਾਂ ਕੱਚਾ ਜਿਹਾ ਹੋ ਗਿਆ ਬਾਅਦ ਚੋਂ। ਨਹੀਂ ਲੜਿਆ ਕਿਵੇਂ ਗਿਆ ਕਿਵੇਂ ਹੋਏ।
ਮੈਂ ਤੁਹਾਡੇ ਤੋਂ ਹੀ ਲੜਦਾ ਸਾਲਾ, ਇਹ ਵੀ ਬਚਾਉਂਦਾ ਤੈਨੂੰ।
ਆਹੋ ਇਹ ਬਚਾਈ ਜਾਂਦੇ ਕਿ ਤੁਹਾਡੇ ਵਿੱਚ ਤਾਂ ਕਿ ਤੁਹਾਡੇ ਵਿੱਚ ਤਾਂ ਹੀ ਨਹੀਂ ਆਉਂਦੀ ਮੈਨੂੰ ਬੋਲਦੇ ਆ ਲੈ।
ਤੂੰ ਸਾਰੇ ਹੀ ਮਾਰ ਦੇਣੇ ਆ।
ਨਹੀਂ ਨਹੀਂ ਪਹੁੰਚ ਗਏ ਪਹੁੰਚ ਗਏ ਪਹੁੰਚ ਗਏ, ਸੇਫਲੀ ਲੈਂਡ ਹੋ ਗਏ ਸੇਫਲੀ।
ਪਹੁੰਚ ਗਏ ਮੋਟੇ ਹੋਣਾ ਵੇਲਾ, ਠੀਕ ਆ।
ਚਲੋ ਜੀ।
ਤਾਂ ਵੀ ਜ਼ਿਆਦਾ ਸਾਲਾ ਤੁਹਾਡੇ ਨਾਲ
ਐਡੇ ਐਡੇ ਪੀਲੇ ਬੋਰਡ
ਓਏ ਭੈਣ,
ਸਾਡਾ ਕਸੂਰ ਦੱਸ ਤੇ ਕੀ ਆ?
ਨਹੀਂ, ਸਾਈਨ ਬੋਰਡ ਏਡੇ ਲੱਗੇ, ਕਹਿੰਦਾ ਸਾਈਨ ਬੋਰਡ ਏਡੇ ਲੱਗੇ।
ਐ ਐਨੀ ਸਵੇਰੇ ਸਵੇਰੇ ਜਿੰਮ ਚ ਆਉਣ ਦੀ ਕੀ ਐਡਾ ਤੁਸੀਂ ਐਥਲੀਟ ਬਣਨਾ ਦੱਸ?
ਸੱਤ ਵਜੇ।
ਆ ਵੀ ਐਡਾ
ਓਏ ਸਾਈਨ ਬੋਰਡ ਏਡੇ ਲੱਗੇ, ਕਹਿੰਦਾ ਕੋਲ ਆ ਕੇ ਦੇਖੇ ਮੈਨੂੰ ਸਾਲਾ, ਫਿਰ ਕੀ ਦੇਖਣ ਦਾ ਫਾਇਦਾ ਹੋਇਆ।
ਨਹੀਂ, ਐਡਾ ਤੁਹਾਨੂੰ ਕੀ ਕੱਸ ਗਿਆ ਜਿੰਮ ਲਾ ਲਾ ਕੇ?
ਨਹੀਂ ਤੂੰ ਦੱਸ ਕਿ ਮੈਂ ਨਿੱਕੀ ਨਿੱਕੀ ਗੱਲ ਤੇ ਖੇਡਦਾ, ਉਹ ਦੱਸ। ਬਹੁਤ ਚਾਰ ਸੌ ਸਾਲ ਤੋਂ ਜਿੰਮ ਲਾਉਂਦਾ, ਮੈਨੂੰ ਸਵਾਲ ਨਹੀਂ ਦਾ ਪਹਿਲੇ ਦਿਨ ਜਿੰਮ ਤੂੰ ਫੜਿਆ।
ਪਹਿਲੀ ਗੱਲ ਤਾਂ ਆਪਣੀ ਤਾਂ ਕਿਸੇ ਨਾਲ ਸਹੁੰ ਲੱਗੇ ਮਕਾਲ ਹੀ ਹੋਣੀ।
ਬਹੁਤ ਸਪੋਰਟ ਤਗੜੀ, ਟੈਨਸ਼ਨ ਨਾ ਲੈ। ਮਗਰ ਆ ਨਾ ਮਾਰਦੇ, ਉਰੇ ਹੋ ਜਾ ਗੱਡੀ ਚੋਂ। ਧੁੰਦ ਦੇ ਨਾਲ ਦੀ ਲਾ ਕੇ ਲੈ ਜਾਣੀ ਇਹਨਾਂ ਨੇ ਗੱਡੀ ਜਵਾਵਾ ਜਾਣੇ ਨਾ। ਉਹ ਇਹ ਟ੍ਰੈਡਮਿਲ ਹੀ ਨਹੀਂ ਛੱਡਦੇ ਮਾਮਾ।
ਜਿਗਰ ਆ ਇੱਥੇ ਫੋਟੋ ਮੋਟੇ ਲੱਗਣੀ ਹੋਰ ਸਾਲ ਨੂੰ। ਆਹ ਉੱਪਰ
ਮੋਟੇ ਧੁੰਦ ਧੁੰਦ ਬਾੜ ਮਹਿਕਮਾ ਤੇਰੀ ਇੱਥੇ ਫੋਟੋ ਲੱਗਣੀ ਓਏ। ਉਹਨਾਂ ਦਾ ਮੋਟਾ ਹੀ ਆ ਭਾਊ। ਹਟਿਓ ਨਾ ਉਹਨਾਂ ਟਾਈਮ ਮੈਂ ਬੈਸ ਨੂੰ ਆ ਇਹ ਆਓ ਜਾਂਦਾ ਹੀ। ਹਟਿਓ ਨਾ ਉਹਨਾਂ ਟਾਈਮ ਆਇਆ ਤੂੰ ਵੀ ਲੈ। ਉਹਨਾਂ ਟਾਈਮ ਰੁਕੀ ਨਾ ਜਿੰਨਾ ਟਾਈਮ ਇਹਨਾਂ ਦਾ ਸ਼ੀਸ਼ਾ ਨਹੀਂ ਟੁੱਟਦਾ।
ਬਾਹੂਬਲੀ ਬਣਿਆ।
ਹੂੰ ਚੱਲ ਮੋਟਿਆ, ਉਹ ਜਾਂਦਾ ਹੀ। ਕਿਉਂ ਪੰਜਾਂ ਛੇਆਂ ਬੰਦਾ ਜਿੱਡਾ ਪਾਟਾ ਅਗਲੇ ਦਾ।
ਬਹੁਤ ਪਤਲਾ ਹੋ ਗਿਆ।
ਚੋਰੀ ਜੇ ਮੋਂਦਾ ਰਿਹਾ ਨਾ ਕੋਚ ਦੀ ਪਾਈ ਮੈਨੂੰ ਪਤਾ ਤੂੰ। ਆ ਜਾਂਦਾ ਹੀ। ਬੱਲੇ ਬੱਲੇ ਮੋਟੇ।
ਮੈਂ ਕਿਹਾ ਮਿੰਨੀ ਮੱਝ ਵਾਂਗੂ ਚੰਮ ਦਾ ਚੜਿਆ ਪਿਆ ਲੱਕ ਤੇ, ਲੱਕ ਕਿਵੇਂ ਮੁੜੇਗਾ?
ਰਾਮਦੇਵ ਫੇਲ, ਰਾਮਦੇਵ ਫੇਲ ਆ, ਰਾਮਦੇਵ ਫੇਲ ਆ। ਓ ਮਾਈ ਗੋਡ, ਇੱਕ ਹੋਰ, ਵਨ ਮੋਰ।
ਆਹ ਹੀ ਸਾਲਾ ਵੇਖੀ ਵੇ।
ਇਹ ਇਹ ਵੇਖੋ ਜੀ ਤੁਸੀਂ, ਇਹ ਧੁੰਦ 'ਚ ਲੱਗਦਾ ਜੀ, ਦਿਖਦਾ ਨਹੀਂ ਕੁਛ ਵੀ ਬੰਦੇ ਨੂੰ।
ਨਹੀਂ ਵੀ ਐਕਸਰਸਾਈਜ਼ ਵਾਲਾ ਐ ਨਹੀਂ ਕਰੀ ਕਰਦਾ ਕੀ ਐ।
ਆ ਗਿਆ।
ਲੱਤਾਂ ਨਹੀਂ ਸਹੀ ਆਈ ਆ।
ਤੇਰਾ ਸਾਰਾ ਕੁਝ ਨਹੀਂ ਸਹੀ।
ਅਸਲ 'ਚ ਐਕਸਰਸਾਈਜ਼ ਹੁਣ ਆਪਾਂ ਨੂੰ ਲਾਉਣੀ ਵਾਹਵਾ ਟਾਈਮ ਹੋ ਗਿਆ ਛੱਡੀ ਨੂੰ ਤੇ ਲਾਉਣੀ ਨਹੀਂ ਆਉਂਦੀ।
ਅੱਗੇ ਬੜੀ ਨਾ ਦਸ
ਹੁਣ ਹੌਲੀ ਹੌਲੀ
ਲਾਉਣੀ ਨਹੀਂ ਆਉਂਦੀ, ਅਸਲ 'ਚ ਚੇਤਾ ਨਹੀਂ ਆਉਂਦੇ ਮੂਵ ਕਿਵੇਂ ਕਿਵੇਂ ਕਰਨੇ ਉਹ।
ਮੂਵ ਕਿਤੇ।
ਮੂਵ ਤਾਂ ਅੱਗੇ
ਓ ਮਾਈ ਗੋਡ, ਓ
ਬਸ ਹੋ ਗਈ, ਬਸ ਹੀ ਹੋ ਗਈ ਘੁੰਮ।
ਤੂੰ ਉਹ ਮੋਟੇ ਅੱਜ ਫਿਰ ਵੇਖੀ ਦੇਖੀ ਜਾਵੇ। ਚੱਲ ਫਿਰ ਪਤਾ ਤਾਂ ਲੱਗੇ ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਜਾ ਕੇ ਚੱਲੇ, ਸਿੱਧਾ ਨਹੀਂ ਸੇਮ ਵੱਲ ਨੂੰ ਚੱਲੀ ਜਾਂਦਾ ਸੀ।
ਸਿੱਧਾ ਨਹੀਂ ਚੱਲਦੇ, ਸੇਮ ਵਾਂਗੂ ਚੱਲਾਂਗੇ। ਗੱਡੀ ਸੇਮ
ਇੱਕ ਦੋ ਇੱਕ ਦੋ, ਓ ਯਾ, ਇਹ ਕਿਹੜਾ?
ਓਏ ਆ ਉਹ ਸਹੀ ਕਰ ਇਹਨੂੰ, ਪਿੱਛੇ ਖਿੱਚ ਪਾ।
ਹਾਂ, ਲਓ ਜੀ, ਇਸ ਤਰ੍ਹਾਂ ਲੈ ਇਹ ਗਿਆ।
ਹਾਂ, ਏਦਾਂ ਚੱਲ ਹੁਣ।
ਚੱਲ ਬੱਲੇ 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 ਬੱਲੇ, ਕਮਲਾ ਜੇ ਮਗਰ ਪੱਦ ਮਾਰਿਆ ਕੰਧ 'ਚ ਵੱਜ ਜਾਏਗਾ।
ਆਉਂਦੀ ਆਉਂਦੀ
ਬੱਲੇ ਬੱਲੇ, ਖਿੱਚਦਾ ਕੰਮ, ਖਿੱਚ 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 ਖਿੱਚ, ਆਓ ਜਾਂਦਾ ਈ, ਓ ਏ ਓ ਏ ਓ ਏ ਓ ਏ ਓ ਏ ਏ ਏ ਏ ਏ, ਬਸ ਬਸ, ਪੰਪ ਦੇ ਦੌਰ ਤੇ ਸਾਹ ਦੀ ਨਾਲੀ ਫਟਣ ਵਾਲੀ ਕੰਮ ਤੇ ਹੋ ਗਈ।
ਹੁਣ ਉਹ ਸੇ ਉਹ ਰੱਸਾ ਰੱਖ ਉੱਪਰ, ਉਵੇਂ ਜਿਵੇਂ ਉਹ ਰੱਖਿਆ ਬੂਟਾ ਜਿਹਾ। ਆ ਕੀ ਹੋ ਗਿਆ
ਲਾਕੀ ਮੇਰਾ ਮੁਰਦਾ।
ਮੋਟਾ?
ਮਾੜੀ ਜੀ
ਤੁਸੀਂ ਲਾ ਲਓ
ਲੈ
ਨਹੀਂ ਨਹੀਂ, ਤੁਸੀਂ ਲਾ ਲਓ ਨੇ ਐਕਸਰਸਾਈਜ਼।
ਆਪਣਾ, ਕੈਂਸਲ ਕਰ
ਵੇਖੀ ਧੁੰਦ ਬੋਲਿਆ ਸਾਲਾ, ਵੇਖੀ
ਧੁੰਦ
ਡੰਬਲ ਗਵਾਚ ਗਏ ਆ।
ਤੂੰ
ਡੰਬਲ ਕੀ ਲੱਭਣੇ ਹੈ, ਜਿੰਨੀ ਧੁੰਦ ਆ ਕੁੜੀ ਹੋਵੇ ਤੇ ਡੰਬਲ ਵੀ ਨਾਲ
ਡਬਲ ਲਾਈਟਾਂ ਲਵਾ ਕੇ ਦੇਈਏ ਤੈਨੂੰ ਅਸੀਂ ਹੁਣ
ਥੋੜੀ ਜੀ ਦਰਸ਼ਕਾਂ ਨੂੰ ਥੋੜੀ ਜੀ ਕੋਈ ਐਕਸਰਸਾਈਜ਼ ਤੁਸੀਂ ਮੋਟੀਵੇਟ ਕਰੋ।
ਜਿਹੜੀ ਅੱਗੇ ਲੱਖ।
ਹੂੰ ਤੜਕੇ ਲੱਗ ਗਈ।
ਕੀ ਆ? ਤੇ ਲੱਗਣਾ ਹੀ ਆ।
ਮੈਂ ਲਾ ਲਈ ਅੱਜ ਮੈਂ।
ਹਾਂ, ਨਹੀਂ, ਮੈਡੀਟੇਸ਼ਨ ਕਰਕੇ ਹਟਿਆ ਉਹ, ਤੂੰ ਲੇਟ ਹੋ ਗਿਆ। ਪਹਿਲਾਂ ਵੇਖਣਾ ਸੀ, ਉਹ ਇੱਕ ਲੱਤ ਤਾਂ ਰੱਖ ਕੇ ਮੈਡੀਟੇਸ਼ਨ ਕਰਦੇ ਸੀ ਪੂਰੀ ਪ੍ਰੋਪਰ, ਪੂਰਾ ਮੈਡੀਟੇਸ਼ਨ ਟਾਈਮ ਆਪਦਾ ਸਪੈਂਡ ਕਰ ਰਿਹਾ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? Back to basic. Aman we treadmill ਆ ਗਈ, ਗੁਰਦੀਪ ਨੂੰ ਵੀ ਲਾਇਆ ਅੱਜ। ਗੁਰਦੀਪ ਦਸ ਮਿੰਟ ਤੇ ਪਹੁੰਚਣ ਵਾਲੀ ਆ, ਇਨਕਲਾਈਨ ਮਤਲਬ ਇਹਦਾ ਪੰਦਰਾਂ ਤੇ ਹੈਗਾ ਆ, ਤੇ ਮੰਮੀ ਵੀ ਆ ਰਹੇ ਨੇ, ਤੇ ਇਹਨਾਂ ਦਾ ਮਿੱਠਾ ਮੁੱਠਾ ਬੰਦ ਕਰਾਤਾ ਆਪਾਂ। ਸੋ ਬਾਕੀ ਇੱਕ ਨਿੱਕੀ ਜੀ ਬੇਨਤੀ ਆ, ਕੋਈ ਭੈਣ ਭਰਾ ਕੈਨੇਡਾ ਤੋਂ ਆਉਣਾ ਹੋਵੇ ਕਿਸੇ ਵੀ ਸ਼ਹਿਰ ਚੋਂ, ਉਹਦੇ ਕੋਲ ਐਕਸਟਰਾ ਬੈਗ ਨੌ ਡਾਲਰ ਪੇ ਕਰ ਦਾਂਗੇ ਤੇ ਸਾਡਾ ਸਮਾਨ ਲਈ ਜਾਵੇ। ਬੰਦ ਕਿਹਨੂੰ ਪੁੱਛ ਕੇ ਕੀਤੀ ਆ?
ਹੋ ਗਿਆ ਮੇਰਾ ਟਾਈਮ।
ਟਾਈਮ ਟੂਮ ਕੋਈ ਨਹੀਂ, ਚੱਲ ਨਬੇੜੇ ਨੂੰ ਲਾ ਹੋ ਚੱਕ ਆ, ਕੋਈ ਨਹੀਂ ਲਾਉਣਾਗਾ। ਇਹ ਰੋਜ਼ ਮੈਨੂੰ ਤੇਰੇ ਤੇ ਹੀ ਆ ਨਿਗਾਹ ਤੇਰੇ ਤੇ। ਮੰਮੀ ਚਾਹ ਚੂ ਜਿਹੜੀ ਮੈਂ ਸਾਰੀ ਬੰਦ ਕਰਾ ਦੂੰ।
ਕੀ ਨਿਗਾਹ ਮੇਰੇ ਤੇ ਕਰ ਲੇਗਾ?
ਟ੍ਰੈਡ ਚਲਾ ਚੁੱਪ ਕਰਕੇ, ਜਵਾਕ ਨਾ ਬਣ ਇੱਥੇ।
ਚਾਹ ਜਦੋਂ ਪੀਣੀ ਉਦੋਂ ਮੈਂ ਪੀ ਲੈਣੀ।
ਮੈਂ ਵੇਖੀ ਚਾਹ ਦੇ ਭਾਂਡੇ ਨਾ ਚੱਕ ਕੇ ਘਰੋਂ ਬਾਹਰ ਮਾਰੇ ਤਾਂ ਕਰੀ ਪੱਤੀ ਹੋਈ ਗਵਾ ਦੇਣੀ ਵਿੱਚੋਂ।
ਤਮਾਰ ਗਵਾ ਫਿਰ ਵਾਲੀ।
ਚੱਲ ਚੱਲ ਟਾਈਮ ਉਹਨਾਂ ਨੂੰ ਵੱਖਰੀ ਮਿਲ ਜੂ। ਚੱਲ ਚੱਲ ਛੇਤੀ ਸ਼ੁਰੂ ਕਰੋ।
ਆਹੋ।
ਸਟਾਰਟ ਤੇ ਕਲਿੱਕ ਕਰੋ। ਗੁੱਡ। ਤਿੰਨ ਦੋ ਇੱਕ, ਚੱਲ ਬਸ ਇੰਨੀ ਸਪੀਡ ਤੇ ਚੱਲ, ਹੌਲੀ ਹੌਲੀ ਆਊ। ਕੀ ਡਿੱਗ ਨਹੀਂ ਚੱਲੀ ਕਿਤੇ? ਉਧਰ ਉਧਰ ਧਿਆਨ, ਮੇਰੇ ਨਾਲ ਨਾ ਵੇਖ ਡਿੱਗ ਪਏ ਕਿਤੇ ਦੰਦਲ ਜੇ ਹੋਰ। ਚੱਲ ਚੱਲ ਥੋੜੀ ਸਪੀਡ ਵਧਾ ਲਾ ਐਡੀ ਜੂਨ ਦੀ।
ਨਹੀਂ, ਐਡੀ ਜੂਨ ਦੀ ਤੋਰ ਹੀ ਜਾਣਾ।
ਮੇਰਾ ਲੱਕ ਸੇਕਦੇ ਰੋ ਰੋਜ਼ ਕੁੰਡੀ ਮੈਂ ਨਾ ਪਾ ਕੇ ਕੁੰਡੀ ਰਹਿੰਦੇ,
ਕੁੰਡੀ ਪਾ ਮੰਨਾ।
ਸਾਰਿਆਂ ਨੇ ਪਾਈ ਆ ਵੀ।
ਮੈਂ ਨਹੀਂ ਪਾਉਣੀਗਾ ਐਵੇਂ ਕੁੰਡੀ ਲੈ ਕੁੰਡੀ ਆ ਉਹਦੇ ਮੇਰਾ ਲੱਕ ਵੇਖ ਲੱਗੇ ਉਹਦਾ ਸੇਕਿਆ ਮਾਰਦਾ ਬਹੁਤ ਭਰਾਵਾ ਇਹ ਬਹੁਤ ਮਾਰ ਮੇਰਾ।
ਨਹੀਂ ਨਹੀਂ, ਰਹਿਣ ਦੇ ਹਾਲ ਨਾ। ਨਹੀਂ ਬਈ, ਕੁੰਡੀ ਪਾ ਆ।
ਇਹਨੂੰ ਖਵਾ, ਫੜ ਖਾ ਲਾ, ਉਹ ਖਾ ਲਾ ਲੈ। ਕੋਈ ਡਾਈਟ ਵਾਲੀ ਚੀਜ਼ ਮਿਲਦੀ ਖਾਂਦੇ ਨਹੀਂ ਹੈਗਾ, ਪੂਰਾ ਮੋਟਾ ਹੋ ਜਾਏਗਾ। ਹੁਣ ਖੇ ਖਵਾ ਬਾਹਰੋਂ ਖਵਾਵੇ ਕੋਈ ਬਰਗਰ ਨਿਊਡਲ ਉਦੋਂ ਖਾ ਲੈਂਦੇ ਆ, ਉਹ ਭੱਜ ਕੇ ਪੈਂਦੇ ਉਹਨਾਂ ਮੋਮ ਸਾਨੂੰ ਆ ਫੜ।
ਇਹ ਨਾ।
ਹਾਲ ਤਾਂ ਹੈ ਨਹੀਂ, ਹਾਲ ਤਾਂ ਬਹੁਤ ਬੁਰੇ ਆ। ਚੱਲ ਬਣਾਈਏ ਯਾਰ, ਉਹ ਕਿਹੜਾ ਸੈਂਡਵਿਚ ਹੁੰਦਾ ਉਹ, ਆਹੋ ਜਿਹੜਾ ਵੀ ਹੈਗਾ ਵਾ।
ਆਵੋਕਾਡੋ ਕਿੱਥੇ? ਆਵੋਕਾਡੋ ਲਿਆਂਦਾ? ਕਿੰਨੇ ਲਿਆਂਦਾ?
ਮੈਂਗੋ ਬਣਾਈਏ, ਮੈਂਗੋ ਸੈਂਡਵਿਚ। ਅੱਛਾ ਤਾਂ ਪਪੀਤਾ, ਮੈਂ ਮੈਂਗੋ ਮੈਂ ਕਿਹੜੇ ਆ ਗਏ।
ਆਵੇ ਪਏ, ਆਵੇ ਪਏ।
ਕੋਟਰਾਂ ਲਾਉਣਾ ਪੈਣਾ ਆਹ ਚਟਨੀ ਬਣਾਉਣੀ, ਆਵਾ ਕੱਢੋ ਸ਼ੇਕ ਬਣਾਉਣਾ ਵਾ, ਸੈਂਡਵਿਚ ਬਣਾਉਣੇ ਅੱਜ। ਸਹੀ ਆ, ਐ ਨਹੀਂ ਖਾ ਕੇ ਵੇਖਣਾ, ਬਕ ਬਕਾ ਹੁੰਦਾ ਇਦਾਂ ਦਾ।
ਖਾ।
ਨਿੰਬੂ ਪਾ ਕੇ। ਗੁਰਵਿੰਦਰ ਮਹਿੰਗਾ ਬਹੁਤ ਆ, ਬਾਕੀ ਲੈ ਭੈਣਾ ਨਾਲ ਕੁਝ ਬਹੁਤ ਮਹਿੰਗਾ ਇਹ ਉਹ ਦਸ ਹਜ਼ਾਰ
ਇੱਕ ਸੌ ਤੀਹ ਰੁਪਏ ਪਿਆਜ਼।
ਅੱਜ ਮਹਿੰਗਾ, ਕੱਲ ਸਸਤਾ ਹੀ ਗਾ।
ਕੱਲ ਇੱਕ ਸੌ ਵੀਹ ਸੀ।
ਦਿਨੋਂ ਦਿਨ ਮਹਿੰਗਾਈ ਹੋਈ ਜਾਂਦੀ ਯਾਰ, ਬੰਦਾ ਜੀਵੇ ਕੀ ਯਾਰ, ਕੀ ਬੰਦਾ ਕਰ ਲੂ ਯਾਰ ਕੰਮ ਕਰ, ਮਹਿੰਗਾਈ ਨਹੀਂ ਹੋਈ ਜਾਂਦੀ ਹਨਾ ਰਾਜੂ? ਬਹੁਤ ਜ਼ਿਆਦੀ ਜੀ।
ਆਵਾਕਾਡੋ ਦੇ ਸੈਂਡਵਿਚ ਬਣਾ ਬਣਾ ਇਹ ਇਹ ਪਤਲਾ ਹੋ ਕੇ ਹਟੂ।
ਆਪਾਂ ਨੇ ਸਾਰੇ ਜੀ ਵਿਆਹ ਤੋਂ ਪਹਿਲਾਂ ਸਾਰੇ ਬਦਲੇ ਕਰ ਦੇਣੇ ਆਪਾਂ।
ਨਹੀਂ, ਆਪਣਾ ਟੱਬਰ ਸਾਰਾ ਟ੍ਰੈਡਮਿਲ ਤੇ ਆ।
ਹਾਂ, ਕੋਟਮੈਂਟ ਸਾਰੇ ਸਹੀ ਹੋਣ, ਕੱਪੜੇ ਸਹੀ ਹੋਣ।
ਮੰਮੀ ਨੇ
ਆਹ ਕਾਕਲੀ, ਆ ਕਾਕਲੀ ਵੱਜ ਗਿਆ ਇੱਕ। ਓਏ ਆ ਇੱਕ ਕਾਕਲੀ ਵੱਜ ਗਿਆ।
ਆਵੇ ਤਾਲਾ ਕਿਵੇਂ ਮਲ ਮਲ ਲਾਈ ਜਾਂਦਾ।
ਇਹ ਕਾਕਲੀ ਦਾ ਜਿਹੜਾ ਸੈਂਡਵਿਚ ਆ। ਆ ਵੀ
ਨਾ ਯਾਰ, ਇਹ ਨਹੀਂ, ਉਹ ਹੀ ਖਾਊਗਾ।
ਲਓ ਵੀ ਮਿਸ਼ਰਣ ਤਿਆਰ ਆ।
ਹਾਂ ਓਏ, ਇਹਦਾ ਇੱਕ ਆਪਣੇ ਕੋਲ ਬੁਰਸ਼ ਜਿਹਾ ਵੀ ਹੈਗਾ, ਉਹ ਚੱਕੋ ਗਰੀਬੀ ਉਹਦੀ।
ਕਿਹੜਾ ਬੁਰਸ਼? ਦੰਦਾਂ ਵਾਲਾ ਉਹ ਬੁਰਸ਼ ਲਿਆ ਓਏ।
ਨਹੀਂ, ਭੈਣ ਨੂੰ ਪੁੱਛ ਉੱਥੇ।
ਬੁਰਸ਼ ਕਿੱਥੇ ਬੁਰਸ਼?
ਭੈਣੇ, ਉਹ ਕਿੱਥੇ ਬੁਰਸ਼ ਜਿਹਾ ਆਪਣਾ ਤੇਲ ਵਾਲਾ?
ਲਓ ਜੀ, have a ਕੱਟ ਸੈਂਡਵਿਚ।
ਇੱਕ ਟੇਸਟ ਕਰਾਈ,
ਅੱਜ ਦੇ
ਇੱਕ ਟੇਸਟ ਕਰਾਈ, ਇੱਕ ਹੋਰ ਨਹੀਂ।
ਸਾਰਿਆਂ ਦੇ ਟੇਸਟ ਨਾ ਸੇਮ ਹੀ ਆ। ਹਾਂ, ਮਹਿੰਗਾ ਫਰੂਟ ਵੇਖਿਆ ਹੁੰਦਾ ਨਹੀਂ ਕਦੇ, ਭੁੱਖ ਪਾਉਣ ਲੱਗ ਜਾਂਦੇ ਪਹਿਲਾਂ ਹੀ। ਹਾਂ, ਇਹ ਲੈ ਲਈ ਨਾ, ਮਿਹਨਤ ਕਰਨੀ ਪੈਂਦੀ। ਮੈਂ ਸਕੂਲੋਂ ਮਿਹਨਤ ਕਰਕੇ ਆਉਂਦੀ, ਤੁਹਾਡੇ ਵਰਗੂ ਨਹੀਂ ਬਸ ਵਿਹਲੇ ਕਦੇ ਪੈ ਲਿਆ, ਕਦੇ ਸੌ ਲਿਆ, ਹਾਂ, ਕਦੇ ਖਾ ਲਿਆ। ਹਾਂ, ਦੋ ਤਿੰਨ ਕੰਮ ਹੁੰਦੇ ਤੁਹਾਨੂੰ, ਬਸ ਖਾਣਾ ਤੇ ਸੌਣਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।